ਵੈਰੀਕੋਜ਼ ਨਾੜੀਆਂ, ਵੈਰੀਕੋਜ਼ ਵੇਨਸ, ਜਿਨ੍ਹਾਂ ਨਾੜੀਆਂ ਦੇ ਵਿੱਚ ਖੂਨ ਦਾ ਸੰਚਾਰ ਰੁਕ ਜਾਂਦਾ ਹੈ ਔਰ ਇਸ ਜਗ੍ਹਾ ਤੇ ਨੀਲੀਆਂ ਨੀਲੀਆਂ ਨਾੜੀਆਂ ਹੋ ਜਾਂਦੀਆਂ ਨੇ, ਪੱਟਾਂ ਤੇ ਵੀ ਹੋ ਜਾਂਦੀਆਂ ਨੇ, ਉਹਨਾਂ ਲਈ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਦਰਅਸਲ ਹੁੰਦਾ ਕੀ ਹੈ, ਜਿਹੜਾ ਗੰਦਾ ਖੂਨ ਆਪਣਾ ਥੱਲਿਓਂ ਜਾਣਾ ਹੁੰਦਾ ਹੈ ਆਪਣੇ ਦਿਲ ਵੱਲ ਨੂੰ, ਉਥੋਂ ਸਾਫ਼ ਹੀ ਅੱਗੇ ਸਾਰੇ ਸਰੀਰ 'ਚ ਜਾਣਾ, ਥੱਲਿਓਂ ਉੱਪਰ ਜਾਣ ਦਾ ਮੌਕਾ ਨਹੀਂ ਮਿਲਦਾ, ਤਾਂ ਇਸੇ ਜਗ੍ਹਾ ਤੇ ਨੀਲੇ ਰੰਗ ਦੀਆਂ ਨਾੜੀਆਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿੰਨਾਂ ਦੇ ਹੁੰਦਾ? ਜਿਨ੍ਹਾਂ ਦੇ ਵਿੱਚ ਪ੍ਰੈਗਨੈਂਸੀ ਹੋਵੇ, ਜਾਂ ਫਿਰ ਜਿਨ੍ਹਾਂ ਨੂੰ ਸ਼ੂਗਰ ਹੋਵੇ, ਜਿਨ੍ਹਾਂ ਦਾ ਭਾਰ ਜ਼ਿਆਦਾ ਹੋਵੇ, ਜਾਂ ਫਿਰ ਜਿਨ੍ਹਾਂ ਨੂੰ ਗਠੀਆ ਹੋਵੇ, ਜਾਂ ਫਿਰ ਜਿਹੜੇ ਲੋਕ ਕਸਰਤ ਨਹੀਂ ਕਰਦੇ, ਜਾਂ ਫਿਰ ਜਿਨ੍ਹਾਂ ਲੋਕਾਂ ਦਾ ਰਹਿਣਾ ਸਹਿਣਾ ਹੀ ਇਹੋ ਜਿਹਾ ਵੀ ਸਾਰਾ ਦਿਨ ਬੈਠੇ ਰਹਿੰਦੇ ਨੇ, ਉਹਨਾਂ ਦੇ ਇਸ ਜਗ੍ਹਾ ਤੇ ਵੈਰੀਕੋਜ਼ ਨਾੜੀਆਂ ਹੋ ਜਾਂਦੀਆਂ ਨੇ, ਵੈਰੀਕੋਜ਼ ਵੇਨਸ ਹੋ ਜਾਂਦੀਆਂ ਨੇ। ਉਸੇ ਕਰਕੇ ਪਿੰਜਣੀ ਦੇ ਵਿੱਚ ਦਰਦ, ਪੱਟਾਂ ਦੇ ਵਿੱਚ ਦਰਦ ਰਹਿੰਦਾ ਹੈ। ਸੋ ਤੁਸੀਂ ਬਿਲਕੁਲ ਨਾ ਘਬਰਾਓ, ਅੱਜ ਵਾਲੀਆਂ ਕਸਰਤਾਂ ਤੋਂ ਸ਼ੁਰੂ ਕਰ ਦੋਗੇ ਤਾਂ ਵੈਰੀਕੋਜ਼ ਨਾੜੀਆਂ ਨੂੰ ਆਪਣੇ ਘਰ ਦੇ ਵਿੱਚ ਤੁਸੀਂ ਰੋਕ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Saran. ਪਹਿਲੀ ਕਸਰਤ, ਦੋ ਸਰਾਣੇ ਰੱਖ ਲੈਣੇ ਆ ਤੁਸੀਂ, ਇਹਦੇ ਉੱਪਰ ਦੋਨੋਂ ਪੈਰ ਐਦਾਂ ਔਰ ਆਰਾਮ ਨਾਲ ਐਦਾਂ ਪੈ ਜਾਓਗੇ। ਇੱਕ ਪਹਿਲੀ ਜਿਹੜੀ ਕਸਰਤ ਹੈ ਐਂਕਲ ਟੋ ਪੰਪਸ, ਐਦਾਂ ਇੱਕ ਦੋ ਐਦਾਂ ਕਰਕੇ ਆਪਾਂ ਯਾਨੀ ਕਿ ਦਸ ਗਿਣਾਂਗੇ ਔਰ ਇਸ ਨੂੰ ਤੁਸੀਂ ਪੰਜ ਵਾਰੀ ਕਰਨਾ। ਇਹ ਹੋਗੀ ਤੁਹਾਡੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਆ, ਇਸ ਦੇ ਵਿੱਚ ਜਿਵੇਂ ਘੜੀ ਸਿੱਧੀ ਚੱਲਦੀ ਹੁੰਦੀ ਆ ਕਲੌਕਵਾਈਜ਼, ਬਿਲਕੁਲ ਕੋਲੇ ਹੋ ਕੇ ਦਿਖਾ ਦਿਓ, ਐਦਾਂ ਬਿਲਕੁਲ ਜਿਵੇਂ ਘੜੀ ਸਿੱਧੀ ਚੱਲਦੀ ਹੈ ਐਦਾਂ ਦਸ ਗਿਣਾਂਗੇ ਔਰ ਇਸ ਦੇ ਵੀ ਆਪਾਂ ਪੰਜ ਸੈੱਟ ਲਾਵਾਂਗੇ। ਔਰ ਜਿਹੜੀ ਫਿਰ ਤੀਜੀ ਕਸਰਤ ਹੈ ਵਿੱਚ ਐਂਟੀ ਕਲੌਕਵਾਈਜ਼, ਪੈਰ ਜਿਵੇਂ ਬਿਲਕੁਲ ਪੁੱਠੇ ਘੁਮਾਉਣੇ ਔਰ ਇਸ ਨੂੰ ਵੀ ਤੁਸੀਂ ਦਸ ਗਿਣਨੇ ਆ ਘੁਮਾਉਂਦੇ ਹੋਏ ਔਰ ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਸੋ ਇਹ ਹੋ ਗਈਆਂ ਤਿੰਨ ਕਸਰਤਾਂ। ਜਿਹੜੀ ਚੌਥੀ ਕਸਰਤ ਤੁਸੀਂ ਕਰਨੀ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ, ਸਿੱਧੇ ਪੈ ਜਾਓਗੇ, ਇੱਕ ਗੋਡਾ ਮੋੜ ਕੇ, ਪੈਰ ਅੰਦਰ ਮੋੜ ਕੇ, ਲੱਤ ਉੱਪਰ ਥੱਲੇ ਐਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਐਦਾਂ ਦਸ ਵਾਰੀ ਕਰੋ ਔਰ ਦੋਨੋਂ ਸਾਈਡ ਕਰੋ, ਇਸ ਦੇ ਪੰਜ ਪੰਜ ਸੈੱਟ ਲਾਓ। ਉਸ ਤੋਂ ਅਗਲੀ ਕਸਰਤ, ਸਾਈਡ ਲੈ ਕੇ ਪੈ ਜਾਂਗੇ ਔਰ ਲੱਤ ਉੱਪਰ ਚੱਕਾਂਗੇ ਔਰ ਥੱਲੇ, ਐਦਾਂ ਫਿਰ ਦਸ ਵਾਰੀ ਕਰੋ, ਦੋਨੋਂ ਸਾਈਡ ਕਰੋ, ਇਸ ਦੇ ਵੀ ਪੰਜ ਪੰਜ ਸੈੱਟ ਲਾਓ। ਉਸ ਤੋਂ ਅਗਲੀ ਕਸਰਤ ਕੀ ਹੋਏਗੀ, ਤੁਸੀਂ ਹੀਲ ਰੇਜ਼ ਕਰੋਗੇ, ਐਦਾਂ ਖੜ ਜਾਓਗੇ, ਅੱਡੀਆਂ ਉੱਪਰ ਥੱਲੇ ਐਦਾਂ ਇੱਕ, ਫਿਰ ਦੋ, ਫਿਰ ਤਿੰਨ, ਇਸ ਤੇ ਵੀ ਤੁਸੀਂ ਪੰਜ ਤੋਂ ਛੇ ਸੈੱਟ ਲਾਓ। ਇਸ ਮਸਲ ਨੂੰ ਸਟ੍ਰੈਚ ਕਰਨਾ ਬਹੁਤ ਜ਼ਰੂਰੀ ਹੈ, ਪਿੰਜਣੀ ਨੂੰ। ਗੋਡਾ ਉਹ ਅੱਗੇ ਨੂੰ ਲੈ ਕੇ ਜਾਣਾ ਔਰ ਪਿੱਛੋਂ ਆਪਾਂ ਜਿਹੜੀ ਅੱਡੀ ਆ ਹਵਾ 'ਚ ਨਹੀਂ ਚੱਕਣੀ। ਇਸ ਜਗ੍ਹਾ ਤੇ ਆਪਾਂ ਦਸ ਸੈਕਿੰਡ ਹੋਲਡ, ਫਿਰ ਰਿਲੈਕਸ। ਇਸ ਸਟ੍ਰੈਚ ਨਾਲ ਉਹਨੂੰ ਜਿਹੜੀਆਂ ਪਿੰਜਣੀਆਂ ਦੀਆਂ ਮਾਸਪੇਸ਼ੀਆਂ ਨੇ ਉਹ ਖਿੱਚੀਆਂ ਜਾਣਗੀਆਂ। ਸਾਰੀਆਂ ਕਸਰਤਾਂ ਕਰੋ, ਗੋਡਿਆਂ ਤੋਂ ਹੇਠਾਂ ਪਿੰਜਣੀ ਦੇ ਵਿੱਚ ਤੁਸੀਂ ਸਵੇਰੇ ਸ਼ਾਮ ਸੇਕ ਦਿਓ, ਤੁਸੀਂ ਵੈਰੀਕੋਸ ਨਾੜੀਆਂ ਨੂੰ ਆਪਣੇ ਘਰ ਦੇ ਵਿੱਚ ਬਹੁਤ ਜਲਦੀ ਰੋਕ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।